ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਉਹਨਾਂ ਵਿੱਚੋਂ ਦੋ ਤਾਂ ਤਾਜ਼ੀਆਂ ਸੂਈਆਂ ਨੇ ਤੇ ਇੱਕ ਅਜੇ ਗੱਭਣ ਆ, ਥੋੜੇ ਦਿਨਾਂ ਦੀ ਕੱਚੀ ਆ। ਤੇ ਆਜੋ ਆਪਾਂ ਕਰਦੇ ਆਂ ਬਾਈ ਜੀ ਨਾਲ ਗੱਲਬਾਤ। ਆਜੋ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ?
ਹਾਂਜੀ, ਬਹੁਤ ਵਧੀਆ ਬਾਈ।
ਕਿਵੇਂ ਚੱਲਦਾ ਕੰਮ?
ਵਧੀਆ ਚੱਲਦਾ ਬਾਈ।
ਠੀਕ ਆ। ਨਾਮ ਤੇ ਆਪਣਾ ਐਡਰੈਸ ਬੋਲ ਦਿਓ ਬਾਈ।
ਨਾਮ ਅਨਵਰ ਖਾਨ, ਪਿੰਡ ਚੀਦਾ, ਤਹਿਸੀਲ ਬਾਘਾ ਪੁਰਾਣਾ, ਡਿਸਟ੍ਰਿਕਟ ਮੋਗਾ।
ਨੇੜੇ ਪਿੰਡ ਬਾਈ?
ਪਿੰਡ ਠੱਠੀ, ਭਗਤਾ ਭਾਈ ਤੇ ਮਾੜੀ ਬਾਈ।
ਠੀਕ ਆ ਬਾਈ, ਕੰਟੈਕਟ ਨੰਬਰ ਬੋਲ ਦਿਓ ਆਪਣਾ।
98729 69021।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਤੇ ਬਾਈ ਇਹ ਤੋਂ ਸਟਾਰਟ ਕਰ ਦਈਏ। ਕਿਹੜਾ ਸੂਆ ਸੂਈ ਹੈ?
ਇਹ ਪਲੂਣ ਸੂਈ ਹੈ ਬਾਈ, ਦੋ ਦੰਦ ਮੂੰਹ ਦੀ ਹੈ।
ਮੂੰਹੋਂ ਦੋ ਦੰਦ ਆ, ਪਲੂਣ ਸੂਈ ਹੈ। ਕਦੋਂ ਸੂਈ ਹੈ ਬਾਈ?
ਇਹ ਤੜਕੇ 4 ਵਜੇ ਸੂਈ ਹੈ ਬਾਈ, ਜੇਰ ਜੂਰ ਪਈ।
ਤੇ ਬੱਚਾ ਬਾਈ?
ਮਗਰ ਵੱਛਾ ਬਾਈ।
ਬੱਚਾ ਬਾਈ ਆ ਗਿਆ ਵੱਛਾ, ਜੇਰ ਕੰਪਲੀਟ ਆ ਬਾਈ?
ਜਮਾ ਕੰਪਲੀਟ ਹੈ ਬਾਈ।
ਠੀਕ ਆ। ਕਿੰਨਾ ਕੁ ਬੋਲਾ ਕੱਢਤਾ?
ਬਹੁਤ 4 ਕਿਲੋ ਬੋਲਾ ਕੱਢਿਆ ਬਾਈ ਤੇਰੇ।
ਠੀਕ ਆ। ਕਿੰਨਾ ਕੁ ਦੁੱਧ ਪਾ ਦੂ ਬਾਈ ਇਸ ਟਾਈਮ?
ਦੁੱਧ ਵੱਛੀ 20 ਤੋਂ ਬਾਹਰ ਪਾ ਦੂਗੀ ਬਾਈ ਪਹਿਲਾਂ।
ਊਂ ਠੰਡੀ ਸੀਲ ਆ?
ਮੈਂ ਕਹਿੰਦਾ ਬਿਲਕੁਲ ਠੰਡੀ ਸੀਲ ਆ।
ਚਵਾਈ ਚਵਾਈ ਕਿਵੇਂ ਲੱਗੀ?
ਜਮਾ ਇੱਕ ਨੰਬਰ ਬਾਈ।
ਠੀਕ ਆ। ਠੰਡੀ ਸੀਲ ਬਾਈ ਕਹਿੰਦਾ ਫੁੱਲ ਆ, ਚਵਾਈ ਚਵਾਈ ਇੱਕ ਨੰਬਰ ਆ। ਲੇਵਾ ਬਾਈ ਚੈੱਕ ਕਰੋ, ਫੀਟਿੰਗ ਵਾਲਾ ਲੇਵਾ, ਲੇਵਾ ਬਹੁਤ ਸੋਹਣਾ ਤਿਆਰ ਕਰਿਆ ਬਾਈ, ਹਨਾ?
ਲੈ।
ਬਾਕੀ ਥਣ ਬਾਈ ਬਹੁਤ ਚੰਗਾ ਲੱਗਿਆ ਵਾ, ਮੁੱਠੀ ਵਾਲਾ।
ਬਾਕੀ ਪਹਿਲਾਂ ਵੱਛੀਆਂ ਦਾ ਇਹੋ ਜਿਹਾ ਥਣ ਨਹੀਂ ਲੱਗਦਾ ਬਾਈ।
ਸਹੀ ਗੱਲ ਆ ਬਾਈ, ਥਣ ਬਹੁਤ ਚੰਗਾ ਲੱਗਿਆ ਵਾ, ਪੂਰੀ ਵਿੱਥੀ ਦੇ ਜਿਹਨੂੰ ਆਪਾਂ ਕਹਿ ਦਈਏ ਥਣ ਲੱਗਿਆ ਵਾ। ਖੋਲ ਦੇ ਬਾਈ, ਤੋਰ ਦੇ ਖੋਲ ਕੇ। ਲੈ ਬਾਈ ਚੈੱਕ ਕਰ ਸਕਦੇ ਹੋ, ਅਡਰ ਦੀ ਕੁਆਲਿਟੀ ਹੈ ਜਿਹੜੀ ਬਹੁਤ ਸੋਹਣੀ ਆ। ਬਾਕੀ ਫੀਟਿੰਗ ਵਾਲਾ ਲੇਵਾ ਬਹੁਤ ਸੋਹਣਾ।
ਹੌਲੀ ਹੌਲੀ।
ਬਹੁਤ ਆ, ਸੈਨਿੰਗ ਵਾਲੀ ਆ, ਮੂੰਹੋਂ ਦੰਦ ਆ ਬਾਈ, ਹਨਾ?
ਕੋਲੋਂ ਫੜ ਲਈ। ਹਾਂਜੀ।
ਤੋਰ ਦੇ ਬਾਈ। ਸੂਈ ਸਵਾਈ ਆ ਬਾਈ, ਬੱਚਾ ਆ ਗਿਆ ਕਰਮ ਵਾਲੀ ਮਗਰ ਵੱਛਾ। ਤੋਰ ਦੇ ਬਾਈ, ਲੰਮੀ ਤੋਰ ਦੇ ਮਾੜੀ। ਹਾਈਟ ਬਾਈ ਚੈੱਕ ਕਰ ਸਕਦੇ ਹੋ, ਫੁੱਲ ਲੰਮੀ ਆ। ਜਿਸ ਹਿਸਾਬ ਨਾਲ ਮੰਨ ਕੇ ਚੱਲੋ ਦੋ ਦੰਦ ਆ ਹਜੇ। ਤੇ ਜਿਹੜੀ ਲੇਵੇ ਦੀ ਫੀਟਿੰਗ ਆ ਨਾ, ਬਹੁਤ ਸੋਹਣੀ ਫੀਟਿੰਗ ਆ। ਬਾਕੀ ਥਣ ਬਹੁਤ ਚੰਗਾ ਲੱਗਾ, ਪੂਰੀ ਵਿੱਥੀ ਦੇ ਥਣ ਆ, ਨਾੜਾਂ ਨੂੜਾਂ ਨਾ ਕਰਮ ਵਾਲੀ ਦੇ ਲੇਵੇ ਤੇ ਫੁੱਲ ਚੰਗੀਆਂ। ਤੇ ਬਾਈ ਕੀ ਮੁੱਲ ਰਹੂ ਫਿਰ ਦੇਣ ਲੈਣ?
ਮੁੱਲ ਬਾਈ ਹਾਂ ਜਾਂ ਨਾ ਮੁੱਲ ਕਰਨ 90 ਕਰਾ, 95 ਕਰਾ, 82,000 ਦੀ ਵੱਛੀ ਦੇ ਦਾਂਗੇ।
ਠੀਕ ਆ। ਹਾਂਜੀ। ਮੁੱਲ ਕਰਾਉਣ ਨੂੰ ਬਾਈ ਕਹਿੰਦਾ ਬਾਈ 90 ਕਰਾ ਲਓ, 95 ਕਰਾ ਲਓ, 82,000 ਦੀ।
ਹਾਂਜੀ, 82,000 ਦੀ ਵੱਛੀ ਦੇ ਦਾਂਗੇ।
82,000 ਦੀ ਬਾਈ ਕਹਿੰਦਾ ਆਪਾਂ ਵੈੜ ਦੇ ਦਾਂਗੇ।
ਹਾਂਜੀ।
ਤੇ ਅੱਗੇ ਬਾਈ 2 ਨੰਬਰ ਤੇ ਇਹ ਕਿਹੜਾ ਸੂਆ ਆ ਗਿਆ?
ਇਹ ਤੀਜਾ ਸੂਆ ਸੂਈ ਆ ਬਾਈ ਹੁਣ।
ਕਦੋਂ ਸੂਈ?
ਕਹਿਣ ਨੂੰ ਦੂਜਾ ਕਹਿ ਦਈਏ, ਪਰ ਤੀਜਾ ਸੂਆ ਹੁਣ ਸੂਈ ਆ, ਤੜਕੇ 4 ਵਜੇ ਇਹ ਸੂਈ ਆ।
4 ਵਜੇ ਇਹ ਸੂਈ ਆ। ਹਾਂਜੀ। ਜੇਰ ਇਹਦੀ ਵੀ ਕੰਪਲੀਟ ਆ?
ਹਾਂ, ਜੇਰ ਇਹਦੀ ਕੰਪਲੀਟ ਆ ਬਾਈ।
ਠੀਕ ਆ। ਕਿੰਨਾ ਬੋਲਾ ਕੱਢਤਾ ਬਾਈ ਇਹਦਾ?
ਇਹਦਾ ਬੋਲਾ ਕੱਢਿਆ ਬਾਈ 6-7 ਕਿਲੋ ਵਾਂਗੂ।
ਠੀਕ ਆ।
ਹਾਂਜੀ।
ਇਹ ਵੀ ਠੰਡੀ ਸੀਲ ਆ?
ਜਮਾਂ ਠੰਡੀ ਸੀਲ ਆ ਬਾਈ।
ਠੀਕ ਆ। ਨਾੜਾਂ ਨੂੜਾਂ ਬਾਈ ਲੇਵੇ ਦੇ ਆਪਾਂ ਚੈੱਕ ਕਰਾਉਣਾ, ਨਾੜਾਂ।
ਨਾੜਾਂ ਨੂੜਾਂ ਦਿਖਾ ਦੇ ਬਾਈ। ਦੁੱਧ ਦੇਊਗੀ ਗਾਂ 23-24 ਕਿਲੋ ਆਰਾਮ ਨਾਲ।
ਪਿਛਲੇ ਸੂਏ ਦਾ ਕੀ ਰਿਕਾਰਡ?
ਹਾਂਜੀ। ਪਿਛਲੇ 22-23 ਕਿਲੋ ਦੁੱਧ ਦਿੱਤਾ ਬਾਈ ਇਹਨੇ।
ਠੀਕ ਹੈ ਬਾਈ।
ਹਾਂਜੀ।
ਤੇ ਬਾਈ ਲੇਵਾ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਤਿਆਰ ਕਰਿਆ ਵਾ ਕਰਮ ਵਾਲੀ ਦਾ। ਤੇ ਬਾਕੀ ਬਾਈ ਨੇ ਰਿਕਾਰਡ ਵੀ ਚੰਗਾ ਦੱਸਿਆ ਪਿਛਲੇ ਸੂਏ ਦਾ। ਤੇ ਪਲੀ ਵੀ ਦੇਖੋ ਬਾਈ, ਸਾਈਨਿੰਗ ਚੈੱਕ ਕਰੋ, ਪ੍ਰਿੰਟ ਪ੍ਰਿੰਟ ਨਾਲ ਗੱਲ ਕਰੀਏ ਫੁੱਲ ਚੰਗਾ, ਬੋਦੀ ਬਾਦੀ ਫੁੱਲ ਕਮਾਲ ਦੀ ਆ ਗਈ। ਤੋਰਾ ਤਾਰਾ ਵੀ ਚੈੱਕ ਕਰ ਲਓ, ਇੱਕ ਨੰਬਰ ਹੈਗਾ। ਨਾੜਾਂ ਇਧਰੋਂ ਵੀ ਚੈੱਕ ਕਰ ਸਕਦੇ ਹੋ, ਫੁੱਲ ਚੰਗੀਆਂ। ਬਾਕੀ ਥਣ ਬਹੁਤ ਚੰਗਾ ਲੱਗਾ, ਪੂਰੀ ਵਿੱਥੀ ਦੇ ਥਣ ਲੱਗਿਆ ਵਗਾ।
ਤੇ ਮੁੱਲ ਬਾਈ ਫਿਰ ਇਹਦਾ?
ਮੁੱਲ ਇਹਦਾ ਬਾਈ 80 ਕਰਾ ਲਓ, 85 ਕਰਾ ਲਓ, 2,80,000 ਦੀ ਵੱਛੀ ਦੇ ਦਾਂਗੇ ਜੀ।
80 ਕਰਾ ਲਓ, 85 ਕਰਾ ਲਓ, ਮਤਲਬ ਠੀਕ ਆ, 78,000 ਦੀ ਬਾਈ ਕਹਿੰਦਾ ਆਪਾਂ ਵੈੜ ਦੇ ਦਿਆਂਗੇ।
2,80,000 ਦੀ, 78,000 ਦੀ ਵਰ ਦੇ ਦਾਂਗੇ। ਲਓ।
ਲੈ ਬਾਈ ਠੰਡੀ ਸੀਲ ਚੈੱਕ ਕਰੋ, ਕਿਆ ਲੈ ਬਾਈ ਚਵਾਈ ਚੈੱਕ ਕਰਵਾਉਣੇ ਆ ਆਪਾਂ।
ਹਾਂਜੀ।
ਚਵਾਈ ਦੇਖੋ, ਇੱਕ ਨੰਬਰ ਚਵਾਈ ਆ, ਬੱਚਾ ਧਾਰਾ ਮਾਰੀ ਜਾਂਦਾ, ਠੰਡੀ ਸੀਲ ਦੇਖੋ ਫੁੱਲ। ਉਧਰ ਲੈ ਜੀ ਮਾਰ। ਲੈ ਬਾਈ ਚੈੱਕ ਕਰ ਸਕਦੇ ਹੋ, ਬਹੁਤ ਚੰਗੀ ਚਵਾਈ ਹੈਗੀ। ਤੇ ਮੁੱਲ ਬਾਈ ਇਹਦਾ 78,000 ਰੁਪਿਆ।
ਹਾਂਜੀ।
ਠੀਕ ਆ, 78,000 ਰੁਪਿਆ ਬਾਈ ਕਹਿੰਦਾ ਬਾਈ ਇਹਦਾ ਮੁੱਲ ਆ। ਬਾਕੀ ਆਏਗਾ ਇਹਦਾ ਮਾਣ ਤਾਣ ਮੌਕੇ ਤੇ ਜ਼ਰੂਰ ਹੋ ਜੂ। ਅੱਗੇ ਬਾਈ 3 ਨੰਬਰ ਲਾਸਟ ਤੇ।
ਇਹ ਗੱਬਣ ਵੱਛੀ ਚੌਗੀ ਮੂੰਹ ਦੀ, ਚਾਰ ਦੰਦ ਜੀ ਪਹਿਲਣੇ।
ਕਿਹੜਾ ਸੂਆ? ਭਲੂਣ ਇਸ ਨੂੰ।
ਹਾਂਜੀ, ਪਲੂਣ ਆ ਜੀ।
ਕਿੰਨੇ ਦਿਨਾਂ ਦੀ ਕੱਚੀ ਹੈ ਜੀ?
ਇਹ 10 ਦਿਨ ਲੈ ਜੂ ਵੱਛੀ ਜੀ।
ਠੀਕ ਆ, 10 ਦਿਨਾਂ ਦੀ ਕੱਚੀ ਆ ਬਾਈ। ਠੰਡੀ ਸੀਲ ਦੇਖੋ, ਬੱਚਾ ਹੱਥ ਮਾਰੀ ਜਾਂਦਾ, ਕਰਮ ਵਾਲੇ ਨੂੰ ਕੋਈ ਚੱਕਰ ਹੀ ਨਹੀਂ। ਬਾਕੀ ਥਣ ਇਹਨੂੰ ਵੀ ਬਹੁਤ ਚੰਗਾ ਲੱਗਿਆ ਵਾ, ਚਾਰੇ ਥਣ ਨਾ ਪੂਰੇ ਬਿੱਤੀ ਦੇ ਲੱਗਿਆ ਵਾ। ਲੈ ਚੈੱਕ ਕਰ ਲਓ, ਸਾਊ ਸੀਲ ਬਹੁਤ ਆ ਬਾਈ, ਹਨਾ?
ਹਾਂਜੀ।
ਇਹਨੂੰ ਵੀ ਬਾਈ ਖੋਲ ਦੋ, ਤੋੜ ਦੋ, ਖੋਲ ਦੋ। ਰੰਗ ਰੂਪ ਬਾਈ ਬਹੁਤ ਚੰਗਾ, ਮੂੰਹੋਂ ਚਾਰ ਦੰਦਾ ਬਾਈ, ਹਨਾ?
ਹਾਂ, ਚਾਰ ਦੰਦ ਆ, ਬਾਕੀ ਵੱਡੀ ਬੁੱਢੀ ਬਹੁਤ ਆ ਬਾਈ, ਬੰਦਾ ਛੋਟੀ ਮੰਨ ਕੇ ਨਾ ਆਵੇ ਕੋਈ। ਹਾਂਜੀ।
ਕੋਈ ਵੀ ਵੀਰ ਛੋਟੀ ਮੰਨ ਕੇ ਨਾ ਆਇਆ ਬਾਈ, ਫੁੱਲ ਵੱਡੀ ਹੈਗੀ ਤੇ ਦਿਨ ਹਜੇ ਲੈਂਦੀ ਹੈਗੀ, 10 ਦਿਨਾਂ ਦੀ ਬਾਈ ਕਹਿੰਦਾ ਕੱਚੀ ਹੈਗੀ। ਉਸ ਹਿਸਾਬ ਨਾਲ ਆਪਦਾ ਅੰਦਾਜ਼ਾ ਲਾ ਕੇ ਚੱਲਿਓ, ਜਦੋਂ ਨੂੰ ਤਿਆਰੀ ਕਰੂਗੀ ਕਰਮ ਵਾਲੀ ਬਹੁਤ ਸੋਹਣੀ ਤਿਆਰੀ ਕਰੂਗੀ ਤੇ ਫੀਡਿੰਗ ਵਾਲਾ ਜਿਹੜਾ ਹਵਾਨਾ ਰੱਖੂਗੀ, ਕੋਈ ਟੁੱਟ ਮਾਇਆ ਲੇਵਾ ਨਹੀਂ ਹੋਊਗਾ, ਚਾਹੇ 10 ਹੋਏ ਹੋਊਗਾ ਕਰਮ ਵਾਲੀ। ਲੈ ਬਾਈ ਫੇਸ ਚੈੱਕ ਕਰਵਾ ਦੇ ਲੈ ਖੜਾ ਕੇ, ਫੇਸ ਬਿਊਟੀ ਬਾਈ ਚੈੱਕ ਕਰ ਸਕਦੇ ਹੋ, ਬਹੁਤ ਕਮਾਲ ਆ, ਬਹੁਤ ਸੋਹਣਾ ਹੈ ਨਾ ਫੇਸ, ਕਿਆ ਬਾਤ। ਲੈ ਚਲੋ, ਲੈ ਬਾਈ ਥਣਾਂ ਦੀ ਕੁਆਲਿਟੀ ਚੈੱਕ ਇਧਰੋਂ ਵੀ ਕਰ ਸਕਦੇ ਹੋ, ਬਹੁਤ ਚੰਗਾ ਥਣ ਲੱਗਿਆ ਵਾ। ਤੇ ਇਹਦਾ ਬਾਈ ਫਿਰ ਕੀ ਮੁੱਲ ਆ ਅੱਜ ਕੱਚੀ ਦਾ?
ਇਹਦਾ ਮੁੱਲ ਬਾਈ 1.5 ਕਰਾ ਲਓ, ਲੱਖ ਕਰਾ ਲਓ, 95,000 ਦੀ ਵੱਛੀ ਦੇ ਦਾਂਗੇ।
ਅੱਜ ਕੱਚੀ ਵਾਲਾ ਮੁੱਲ?
ਹਾਂਜੀ, ਅੱਜ ਕੱਚੀ ਵਾਲਾ ਮੁੱਲ ਹੈ।
ਠੀਕ ਆ ਬਾਈ।
ਵੱਛੀ ਦਾ 1.25 ਲੱਖ ਦੀ ਜਿੱਦਣ ਤਿਆਰ ਹੋ ਗਈ ਬਾਈ ਦੇਖੋ।
ਅੱਜ ਬਾਈ ਨੇ ਬਾਈ ਕੱਚੀਆਂ ਵਾਲਾ ਮੁੱਲ ਕਰਤਾ, ਜਿੱਦਾਂ ਹੋ ਗਈ ਤਿਆਰ ਉਹਦੇ ਮੁੱਲ ਹੋਊਗਾ ਉਹ ਜਿਹਾ।
ਲੈ
ਬਾਕੀ ਠੰਡੀ ਸੀਲ ਫੁੱਲ।
ਲਓ।
ਕਿੰਨਾ ਕੁ ਦੁੱਧ ਪਾ ਦੂ?
ਦੁੱਧ 24-25 ਕਿਲੋ ਪਲੂਣ ਹੀ ਦੇ ਦੂ ਵੱਛੀ ਬਾਈ।
ਠੀਕ ਆ ਬਾਈ।
ਹਾਂਜੀ।
ਬੜੀ ਹਾਈਟ ਕੁਆਲਿਟੀ ਬੜੀ।
ਸਹੀ ਗੱਲ ਆ ਬਾਈ, ਕੱਦ ਕੁੱਦ ਨਾ ਬਹੁਤ ਆ ਕਰਮ ਵਾਲੀ ਦਾ, ਬਾਕੀ ਪਲੀ ਵੀ ਆ, ਮੇਨ ਗੱਲ ਠੰਡੀ ਸੀਲ ਵੀ ਫੁੱਲ ਆ, ਥਣ ਵੀ ਬਹੁਤ ਚੰਗਾ ਕੱਢਿਆ। ਬਾਕੀ ਪਲ ਪੁਲ ਵੀ ਨਹੀਂ ਆਈ ਬਾਈ, ਹਨਾ ਹਜੇ?
ਨਹੀਂ, ਹਜੇ ਭਰ ਫੁੱਲ ਵੀ ਛੱਡੀ ਵੱਛੀ।
ਸ਼ੁਰੂ ਹੋਣੀ ਹੈ ਬਾਈ ਜੀ, ਫੇਰ ਬਣਨੀ ਬੱਚੀ ਫੇਰ।
ਸਹੀ ਗੱਲ ਆ ਬਾਈ। ਤੇ ਨਗ ਸੀਗੇ ਬਾਈ ਕੋਲੇ ਬਾਈ ਤਿੰਨ, ਆਪਾਂ ਤਿੰਨੇ ਹੀ ਦਿਖਾਤੇ। ਜੇ ਕਿਸੇ ਵੀ ਵੀਰ ਨੂੰ ਨਾ ਕੋਈ ਪਸੰਦ ਆਉਂਦਾ, ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।